ਤੁਸੀਂ ਉਹਦੇ 'ਚ ਇੱਕ ਆਪਣੀ ਬੁੱਕ ਦੇ ਵਿੱਚ ਜ਼ਿਕਰ ਕਰਦੇ ਹੋ, ਉਹਨਾਂ ਦਿਨਾਂ 'ਚ ਜਿਹੜੇ ਸਭ ਤੋਂ ਵੱਡੀ ਚਰਚਾ ਦਾ ਵਿਸ਼ਾ ਬਣਿਆ ਸੀ, ਸਿੱਖਾਂ ਨੂੰ ਜਦੋਂ ਲੱਗਿਆ ਵੀ ਸਾਨੂੰ ਸਾਡੇ ਨਾਲ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ, ਏਸ਼ੀਆਈ ਗੇਮਸ ਜਿਹੜੀਆਂ ਦਿੱਲੀ 'ਚ ਹੋਈਆਂ, ਉਹਦੇ 'ਚ ਪੱਤਰਕਾਰਾਂ ਦਾ ਕੀ ਰੋਲ ਸੀ?
ਜੀ ਜੀ ਹੂੰ ਉਹਦੇ 'ਚ ਪੱਤਰਕਾਰਾਂ ਦਾ ਜੀ ਇੱਕ U N I agency, Jaspal Singh Sidhu ਸਾਹਿਬ ਨੂੰ ਮੈਂ ਕਵਰ ਕੀਤਾ ਹੈਗਾ ਨਾ।
ਹੂੰ।
ਜਸਪਾਲ ਸਿੰਘ ਸਿੱਧੂ ਸਾਹਿਬ ਉੱਥੇ ਅੰਮ੍ਰਿਤਸਰ ਪੋਸਟਿੰਗ ਸੀ, ਹਾਲਾਂਕਿ ਇਹਨਾਂ ਨੂੰ ਵੀ ਇੱਕ ਵਾਰ ਆਰਮੀ ਵਾਲੇ ਚੁੱਕ ਕੇ, ਇਹਨਾਂ ਦਾ ਵੀ ਆਖਰੀ ਦਿਨ ਸੀ, ਹਾਂ, ਜਿਵੇਂ ਬਚੇ ਹੈਗੇ ਨੇ ਨਾ, ਉਹ ਵੀ ਆਪਾਂ ਦੱਸਾਂਗੇ।
ਅੱਛਾ। ਹੂੰ।
ਪਰ ਉਹਦੇ 'ਚ ਜਦੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਇੱਕ ਸਟੇਟਮੈਂਟ ਸੀ ਬਿਆਸੀ ਏਸ਼ੀਅਨਸ ਗੇਮਸ ਦੇ ਵੀ ਅਸੀਂ ਪੀਸਫੁਲ ਪ੍ਰੋਟੈਸਟ ਕਰਾਂਗੇ, ਸਿੱਖਾਂ ਦੀਆਂ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ।
ਹੂੰ। ਹੂੰ।
ਹੁਣ ਉਸ ਪੱਤਰਕਾਰ ਨੇ ਸ਼ਰਾਰਤ ਕੀਤੀ, ਚੰਡੀਗੜ੍ਹ ਦਾ ਪੱਤਰਕਾਰ ਹੈ ਨਾ, ਯੂ ਐਨ ਆਈ the bureau chief, ਉਹਨੇ ਸ਼ਰਾਰਤ ਕੀਤੀ ਕਿ ਪੰਜਾਬ ਤੋਂ ਜਿਹੜੇ ਸਿੱਖ ਆ ਕੇ ਏਸ਼ੀਅਨ ਗੇਮਜ਼ ਉੱਨੀ ਸੌ ਬਿਆਸੀ ਦਾ ਵਿਰੋਧ ਕਰਨਗੇ, ਰੋਕਣਗੇ।
ਅੱਛਾ। ਹੂੰ।
ਉਹਨੇ ਕਿਹਾ ਸੀ ਅਸੀਂ ਪੀਸਫੁਲ ਪ੍ਰੋਟੈਸਟ ਕਰਾਂਗੇ, ਵੀ ਸਾਰੀ ਦੁਨੀਆ ਦੇਖੇ ਵੀ ਪੰਜਾਬ ਦੇ ਵਿੱਚ ਸਿੱਖਾਂ ਦੇ ਨਾਲ ਕੀ ਕੁਝ ਹੋ ਰਿਹਾ।
ਅੱਛਾ।
ਖਬਰ ਟਵਿਸਟ ਕਰ ਦਿੱਤੀ ਹੈਗੀ ਔਰ ਯੂ ਐਨ ਏ ਨੇ ਸ਼ਰਾਰਤ ਕੀਤੀ ਹੈਗੀ, ਸੋਚੀ ਸਮਝੀ ਇੱਕ ਸ਼ਰਾਰਤੀ, ਜਿਸ ਸ਼ਰਾਰਤ ਦੇ ਨਾਲ ਸਾਡੇ ਜਿਹੜੇ ਏਅਰ ਮਾਰਸ਼ਲ ਚੀਫ ਜਿਹੜੇ ਆਪਣੇ, ਮੈਂ ਨਾਮ ਭੁੱਲ ਗਿਆ, ਅਰਜਨ ਸਿੰਘ ਵਰਗਿਆਂ ਨੂੰ ਵੀ ਜਲੀਲ ਹੋਣਾ ਪਿਆ ਨਾ।
ਹੂੰ। ਅਰਜਨ ਸਿੰਘ ਸੀ।
ਜਦੋਂ ਫਿਰ ਉਹ ਖਬਰ ਛਪੀ,
ਹਰਿਆਣੇ 'ਚੋਂ ਜਦੋਂ ਬੱਸਾਂ ਗਈਆਂ, ਸਾਰਿਆਂ ਨੂੰ ਲਾਹ ਲਾ ਕੇ ਤਲਾਸ਼ੀ ਲਈ ਗਈ।
ਲਾਲਾ ਤਲਾਸ਼ੀ ਜਲੀਲ ਕੀਤਾ ਗਿਆ ਨਾ।
ਹੂੰ।
ਔਰ ਕਿਉਂਕਿ ਉੱਥੇ ਹਰਿਆਣੇ ਦੇ ਵਿੱਚ ਮੁੱਖ ਮੰਤਰੀ ਭਜਨ ਲਾਲ ਸੀ, ਤੇ ਭਜਨ ਲਾਲ ਹੁਣੀ ਵੀ ਗਾਂਧੀ ਪਰਿਵਾਰ ਦੇ ਜਾਂ ਇੰਦਰਾ ਗਾਂਧੀ ਜਾਂ ਰਾਜੀਵ ਗਾਂਧੀ ਦੇ ਲਾ ਲਓ ਕਿ ਬਹੁਤ ਕਰੀਬੀਆਂ ਚੋਂ ਇੱਕ ਸੀ। ਫਿਰ ਉਸ ਪੱਤਰਕਾਰ ਦੀ ਸ਼ਰਾਰਤ ਦੇ ਨਾਲ ਸਿੱਖ ਵਰਲਡ ਵਾਈਡ ਬਹੁਤ ਬਦਨਾਮ ਹੋਇਆ ਨਾ। ਕਿੰਨੇ ਜ਼ਿਆਦਾ ਦਿੱਲੀ ਦੇ ਵਿੱਚ ਸਿੱਖਾਂ ਨੂੰ ਤਲਾਸ਼ੀ ਕੀਤੀ ਗਿਆ, ਪੰਜਾਬ ਤੋਂ ਜਿਹੜੇ ਵੀ ਜਾਂਦੇ ਸੀ ਤਲਾਸ਼ੀ ਲਈ ਜਾਂਦੀ ਸੀ।
ਹੂੰ।
ਮਤਲਬ ਉਦੋਂ ਰੁਤਬੇ ਨਹੀਂ ਦੇਖੇ ਕਿ ਨਾ, ਬੱਸਾਂ 'ਚੋਂ ਉਤਾਰ ਉਤਾਰ ਕੇ, ਕਾਰਾਂ 'ਚੋਂ ਉਤਾਰ ਉਤਾਰ ਕੇ ਕਿੰਨਾ ਜਲੀਲ ਕੀਤਾ ਗਿਆ ਹੈਗਾ, ਸਿਰਫ ਤੇ ਸਿਰਫ ਖਬਰ ਕਰਕੇ। ਉਹ ਵੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੈਗੇ, ਕਿਉਂਕਿ ਸਿੱਖਾਂ ਨੂੰ ਸ਼ੁਰੂ ਤੋਂ ਵੱਖਵਾਦੀ ਤੌਰ ਤੇ ਹੀ ਕਾਊਂਟ ਕੀਤਾ ਗਿਆ। ਹੁਣ ਅਰੁਣਾਚਲ ਪ੍ਰਦੇਸ਼ ਜਾਂ ਨਾਗਾਲੈਂਡ, ਉਧਰ ਕਿੰਨਾ ਨਾਰਥ ਈਸਟ ਦੇ ਵਿੱਚ ਕੀ ਤਬਾਹੀ ਮੱਚੀ ਪਈ ਆ, ਕਦੀ ਉਹਨਾਂ ਨੂੰ ਕਿਸੇ ਨੂੰ ਵੱਖਵਾਦੀ ਨਹੀਂ ਕਿਹਾ ਗਿਆ।
ਨਹੀਂ, ਹੁਣ ਤੁਸੀਂ ਦੇਖੋ ਨਾ, ਸਿੱਖਾਂ ਦੀਆਂ ਕੁਰਬਾਨੀਆਂ, ਆਜ਼ਾਦੀ ਮੂਵਮੈਂਟ ਹੋਵੇ, ਅੱਜ ਸਾਡੀ ਮਿਲਟਰੀ ਦੇ ਵਿੱਚ ਸਿੱਖਾਂ ਦਾ ਕੀ ਯੋਗਦਾਨ ਹੈ, ਕੋਈ ਸਾਡਾ ਮੁਲਕ ਭੁੱਲ ਨਹੀਂ ਸਕਦਾ।
ਹੂੰ ਹੂੰ ਜੀ ਜੀ
ਪਰ ਜਦੋਂ ਕਿਸਾਨ ਐਜੀਟੇਸ਼ਨ ਹੁੰਦੀ ਹੈ, ਕਹਿੰਦੇ ਵੀ ਇਹ ਟੈਰਰਿਸਟ ਨੇ।
ਟੈਰਰਿਸਟ ਨਾ, ਹੱਕ ਮੰਗਣਾ ਟੈਰਰਿਸਟ ਹੋ ਜਾਂਦੇ ਨੇ।
ਹਰ ਹੱਕ ਮੰਗਣਾ। ਇੱਕ ਐਸ ਵਾਈ ਐਲ ਨਾਲ ਜੁੜੇ ਹੋਏ ਕਾਫੀ ਕਿੱਸੇ ਨੇਗੇ ਵੀ ਕੋਈ ਬਲਵਿੰਦਰ ਜਟਾਣਾ ਦਾ, ਕੋਈ ਹੋਰ, ਉਹਦੇ ਨਾਲ ਕੀ ਰਿਲੇਟਡ ਤੁਹਾਡੇ ਕੋਲ ਇਨਫੋਰਮੇਸ਼ਨ ਇਹਦੇ ਵਿੱਚ ਕਿਤਾਬ 'ਚ ਸੀ?
ਉਹ ਤੁਹਾਡੇ ਵੀ ਬੜੇ ਖਾਸ ਅਜੀਜ਼ ਨੇ ਆਪਣੇ ਸਾਰਿਆਂ ਦੇ ਨੇ, ਸਰਬਜੀਤ ਧਾਲੀਵਾਲ ਭਾਜੀ ਹੋਣੀ ਨਾ, ਹਨਾ, ਦਾ ਟ੍ਰਿਬਿਊਨ ਦੇ ਬਿਊਰੋ ਚੀਫ ਹੋਏ ਨੇ, ਉਹਨਾਂ ਨੂੰ ਕਵਰ ਕੀਤਾ ਕਿਉਂਕਿ ਉਹਨਾਂ ਦੀ ਰੋਪੜ ਪੋਸਟਿੰਗ ਸੀ ਉਹਨਾਂ ਦੀ ਨਾ।
ਹਾਂਜੀ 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 ਹਾਂਜੀ। ਹੂੰ। ਉਹ ਕੀ ਸੁਣਾਉਂਦੇ ਨੇ?
ਉਹ ਵੀ ਉਸ ਸਮੇਂ ਕਾਫੀ ਕਿੱਸੇ ਰੋਪੜ ਦੇ ਵਿੱਚ ਕਹਿੰਦੇ ਕਿ ਜਦੋਂ ਮੁੰਡੇ ਚੱਕਦੇ ਸੀ ਨਾ, ਉਦੋਂ ਉੱਥੇ ਮੇਰੇ ਖਿਆਲ ਇਹ ਡੀ ਐਸ ਐਸ ਪੀ ਸ਼ਾਇਦ ਇਹ ਵੀ ਰਿਹਾ ਉੱਥੇ, ਮੁਹੰਮਦ ਇਜ਼ਹਾਰ ਆਲਮ ਰੋਪੜ ਰਿਹਾ ਗਾ ਨਾ।
ਹਾਂ,
ਤੇ ਅਸੀਂ ਬੜੇ ਮੁੰਡੇ ਛਡਾਏ ਵੀ, ਖਬਰਾਂ ਛਾਪ ਦਿੰਦੇ ਸੀ ਪਹਿਲਾਂ ਹੀ ਵੀ ਆਲਮ ਵੀ ਰਹਿ ਗਿਆ।
ਇਹ ਤਾਂ ਮੁਹੰਮਦ ਮੁਸਤਫਾ ਰਹੇ ਨੇ, ਆਲਮ ਵੀ ਰਹੇ ਨੇ। ਅੱਛਾ,
ਅਸੀਂ ਖਬਰਾਂ ਛਾਪ ਦਿੰਦੇ ਕਿ ਫਲਾਣਾ ਮੁੰਡਾ ਚੱਕ ਲਿਆ ਤੇ ਪੁਲਿਸ ਛੱਡ ਦਿੰਦੀ ਰਹੀ ਬਾਅਦ ਦੇ ਵਿੱਚ। ਰੋਪੜ ਐਡਾ ਜ਼ਿਆਦਾ ਪ੍ਰਭਾਵਿਤ ਨਹੀਂ ਜਿੰਨਾ ਮਾਝਾ ਜ਼ਿਆਦਾ ਪ੍ਰਭਾਵਿਤ ਹੈਗਾ ਸੀ ਨਾ। ਤੇ ਜਦੋਂ ਕਹਿੰਦੇ ਕਿ ਮੈਂ ਦੂਜਾ ਕਿ ਨਾ ਸਵੇਰੇ ਸਵੇਰੇ ਜਦੋਂ ਦੋਧੀ ਆਉਂਦਾ ਸੀ ਨਾ, ਤੇ ਦੋਧੀ ਥੋੜ੍ਹਾ ਜਿਹਾ ਲੇਟ ਹੋ ਗਿਆ, ਤੇ ਮੈਂ ਕਿਹਾ ਅੱਜ ਕੱਲ੍ਹ ਕੀ ਗੱਲ ਲੇਟ ਹੋ ਗਿਆ? ਕਹਿੰਦਾ ਜੀ ਅੱਜ ਤੇ ਨਹਿਰ ਟੁੱਟ ਗਈ ਹੈਗੀ ਆ, ਬੜਾ ਮਿੱਠਾ ਪਾਣੀ ਆ ਰਿਹਾ ਹੈਗਾ ਤੇ ਘੁੰਮ ਕੇ ਆਉਣਾ ਪਿਆ ਹੈਗਾ। ਕਹਿੰਦਾ ਨਹਿਰ ਟੁੱਟ ਗਈ ਹੈਗੀ, ਇਹ ਕਿਵੇਂ ਟੁੱਟ ਗਈ ਹੈਗੀ ਨਾ? ਤੇ ਕਹਿੰਦਾ ਮੈਂ ਉਹ ਡੀ ਐਸ ਪੀ ਨੂੰ ਫੋਨ ਕੀਤਾ, ਕਹਿੰਦਾ ਯਾਰ ਮੈਨੂੰ ਵੀ ਪਤਾ ਲੱਗਾ ਨਹਿਰ ਟੁੱਟ ਗਈ ਹੈਗੀ ਆ। ਹੂੰ ਕਹਿੰਦਾ ਚਲੋ ਅੱਜ ਇਕੱਠੇ ਚੱਲਦੇ। ਮੈਂ ਕਿਹਾ ਨਹੀਂ ਤੁਸੀਂ ਜਾਓ, ਮੈਂ ਮੈਂ ਬਾਅਦ ਚ ਆ ਜਾਂਗੇ। ਕਹਿੰਦਾ ਫਿਰ ਅਸੀਂ ਬਾਅਦ ਚ ਗਏ। ਉਹ ਜਿਹੜੀ ਨਹਿਰ ਨਾ ਨੰਗਲ ਔਰ ਰੋਪੜ ਦੇ ਵਿਚਕਾਰ ਜਿਹੜੀ ਤੋੜੀ ਗਈ ਹੈਗੀ ਸੀ,
ਉਹ ਕਿਉਂ? ਪਰਪਸ ਕੀ ਸੀ ਤੋੜਨ?
ਐਸ ਵਾਈ ਦਾ ਵਿਰੋਧ
ਅੱਛਾ।
ਤੋੜੀ ਇਸ ਕਰਕੇ ਇਸ ਤਰੀਕੇ ਦੇ ਨਾਲ ਤੋੜੀ ਗਈ ਹੈਗੀ ਉਹ ਨਹਿਰ। ਜੇ ਸਿੱਧੀ ਤੋੜਦੇ ਹੈਗੇ ਤੇ ਫਿਰ ਉਹ ਸਾਰੇ ਪਿੰਡ ਜਿਹੜੇ ਹੈਗੇ ਨਾ ਜੀ ਉਹ ਡੁੱਬ ਜਾਣੇ ਹੈਗੇ ਸੀ।
ਹੂੰ ਹੂੰ
ਤੋੜੀ ਇਸ ਹਿਸਾਬ ਨਾਲ ਬੜੇ ਐਕਸਪਰਟ ਦੇ ਤਰੀਕੇ ਨਾਲ ਤੋੜੀ ਹੈਗੀ ਕਿ ਇੱਕ ਜਸਟ ਪ੍ਰੋਟੈਸਟ ਸੀ, ਉਹ ਦੋ ਵਾਰ ਤੋੜੀ ਹੈਗੀ, ਇੱਕ ਵਾਰ ਰਿਪੇਅਰ ਕੀਤੀ ਫਿਰ ਤੋੜ ਕੇ ਗਿਆ ਹੈਗੇ।
ਹੂੰ
ਮਤਲਬ ਬਲਵਿੰਦਰ ਜਟਾਣੇ ਤੋਂ ਪਹਿਲਾਂ ਉਸ ਗਰੁੱਪ ਨੇ ਪਹਿਲਾਂ ਉਹ ਨਹਿਰ ਤੋੜਤੀ ਹੀ, ਪ੍ਰੋਟੈਸਟ ਕਰ ਦਿੱਤਾ ਹੈਗਾ ਸੀ, ਜਾ ਕੇ ਜੰਗਲਾਂ ਦੇ ਵਿੱਚੋਂ ਨਿਕਲੀ, ਬੀੜ ਬੀੜ ਜੇ ਏਰੀਏ ਦੇ ਵਿੱਚੋਂ ਜਿੱਥੇ ਕਰਕੇ ਨਾ ਉਹ ਜਦੋਂ ਪਿੰਡਾਂ 'ਚ ਪਾਣੀ ਵੜਿਆ ਹੈਗਾ ਫਿਰ ਪੂਰੀ ਹੈਗੀ, ਫਿਰ ਦੂਜੀ ਵਾਰ ਤੋੜੀ ਹੈਗੀ ਕਰਕੇ।
ਹੂੰ ਹੂੰ
ਤੇ ਉਹ ਉਹਨਾਂ ਦੀ ਕਹਾਣੀ ਕਿ ਉਹੀ ਉੱਥੇ ਜਾ ਕੇ ਕਵਰ ਕੀਤਾ ਹੈਗਾ ਵੀ ਉਹ ਪਹਿਲਾਂ ਤੋੜੀ। ਔਰ ਉਹਦੇ 'ਚ ਧਾਲੀਵਾਲ ਭਾਜੀ ਦੱਸਦੇ ਹੈਗੇ ਨੇ ਕਿ ਉਹਨਾਂ ਦਿਨਾਂ ਦੇ ਵਿੱਚ ਬੁਲਟ ਮੋਟਰਸਾਈਕਲ ਬੈਨ ਕਰ ਦਿੱਤਾ ਗਿਆ ਸੀ ਪੰਜਾਬ 'ਚ।
ਅੱਛਾ।
ਬੈਨ ਕਈ ਸਾਲ ਬੁਲਟ ਮੋਟਰਸਾਈਕਲ ਬੈਨ ਰਿਹਾ। ਔਰ ਪੁਲਿਸ ਵਾਲਿਆਂ ਵਾਸਤੇ ਫਿਰ ਸਪੈਸ਼ਲ ਰੰਗ ਤਿਆਰ ਕੀਤਾ, ਖੱਟੇ ਰੰਗ ਦੇ ਬੁਲਟ ਮੋਟਰਸਾਈਕਲ ਤਿਆਰ ਕੀਤੇ, ਆਮ ਲੋਕਾਂ ਦੇ ਨਹੀਂ ਸੀ ਬੁਲਟ ਮੋਟਰਸਾਈਕਲ। ਕਹਿੰਦੇ ਇੱਕ ਹੁਣ ਆਈ ਜੀ ਰਿਟਾਇਰ ਹੋਏ ਨੇ, ਉਦੋਂ ਡੀ ਐਸ ਪੀ ਹੁੰਦੇ ਸੀ ਰੋਪੜ ਮੋਹਾਲੀ, ਅਸੀਂ ਕਿਸੇ ਦੋਨੇ ਜਾਂ ਭੋਗ ਤੇ ਆਉਣਾ ਸੀ, ਡਗ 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 ਡਗ, ਹਾਲਾਂਕਿ ਉਹਦਾ ਮੋਟਰਸਾਈਕਲ ਬੈਨ ਸੀ, ਇੰਨੇ ਰਾਸਤੇ 'ਚ ਪੁਲਿਸ ਨਾਕੇ ਲੱਗੇ ਹੈਗੇ ਤੇ ਪੁਲਿਸ ਵਾਲਿਆਂ ਨੇ ਸਾਨੂੰ ਕਿਸੇ ਨੇ ਨਹੀਂ ਰੋਕਿਆ ਹੈਗਾ। ਉਹ ਡੀ ਐਸ ਪੀ ਦੀ ਕਿਹੜੀ ਪਛਾਣ ਹੈਗੀ ਸੀ ਵੀ ਪੁਲਿਸ ਵੀ ਡਰਦੀ ਰਹੀ ਹੈ, ਬਹੁਤ ਡਰਦੀ ਰਹੀ।
ਹੂੰ
ਪੁਲਿਸ ਨੂੰ ਵੀ ਪੰਜ ਵਜੇ ਤੋਂ ਬਾਅਦ ਪੁਲਿਸ ਵਾਲੇ ਅੰਦਰੋਂ ਤਾਲੇ ਲਾ ਲੈਂਦੇ, ਜਿੰਦਰੇ ਲਾ ਲੈਂਦੇ ਹੈਗੇ ਸੀ।
ਹੂੰ
ਤੇ ਉਹ ਕਹਿੰਦੇ ਕਿ ਬੜਾ ਸਾਡੇ ਕੋਲ ਬੜੀਆਂ ਖਬਰਾਂ ਖੁਬਰਾਂ ਆਉਂਦੀਆਂ ਰਹੀਆਂ ਹੈਗੀਆਂ, ਸੁੱਟ ਜਾਂਦੇ ਸੀ ਖਬਰਾਂ, ਉਹਨਾਂ ਦੇ ਵੀ ਨੈਟਵਰਕ ਹੀ ਉਹਨਾਂ ਦਾ ਹੋਰ ਸੀ ਖਬਰਾਂ ਦੇਣ ਦਾ ਹੈਗਾ ਨਾ।
ਹੂੰ
ਅੱਛਾ, ਕਈ ਵਾਰ ਤਾਂ ਦਫ਼ਤਰਾਂ ਦੇ ਵਿੱਚ ਪੁਲਿਸ ਥੱਲੇ ਸਾਦੇ ਕੱਪੜਿਆਂ ਦੇ ਵਿੱਚ ਤੁਰੀ ਰਹਿੰਦੀ ਕਿ ਬਲਜੀਤ ਬਲੀ ਭਾਈ ਦੱਸਦੇ ਕਿ ਸਾਨੂੰ ਸਪੈਸ਼ਲ ਡੱਬੀ ਲਾਉਣੀ ਪਈ ਹੈਗੀ
ਹੂੰ
ਵੀ ਵੀ ਸਾਡੀ ਦਫ਼ਤਰ ਦੇ ਨੇੜੇ ਤੇੜੇ ਪੁਲਿਸ ਸਾ ਹਾਂ, ਮੈਂ ਉੱਥੇ ਹੀ ਆ ਗਿਆ ਜੀ ਨਾ।
ਬੱਲੀ ਹੁਣ ਬੱਲੀ ਹੁਣਾਂ ਦਾ ਕੋਈ ਕਿੱਸਾ ਨਹੀਂ ਸੁਣਾਇਆ ਤੁਸੀਂ?
ਤੇ ਕਹਿੰਦੇ ਕਿ ਬਲੀ ਭਾਈ ਕਹਿੰਦੇ ਸਾਨੂੰ ਸਪੈਸ਼ਲ ਡੱਬੀ ਲਾਉਣੀ ਪਈ ਹੈਗੀ ਵੀ ਜੀ ਸਾਡੇ ਦਫ਼ਤਰ ਦੇ ਬਾਹਰ
ਹੂੰ
ਪ੍ਰੈਸ ਨੋਟ ਨਾ ਦੇਣਾ ਕਿ ਉੱਥੇ ਸਾਦੇ ਕੱਪੜਿਆਂ ਦੇ ਵਿੱਚ, ਇਸ ਦੇ ਬਾਵਜੂਦ ਕਹਿੰਦੇ ਆ ਜਾਂਦੇ ਸੀ,
ਹੂੰ
ਦੇ ਜਾਂਦੇ ਹੈਗੇ ਸੀ, ਪਰਵਾਹ ਨਹੀਂ ਸੀ ਕਰਦੇ ਹੈਗੇ।
ਉੱਥੋਂ ਪੁਲਿਸ ਨੇ ਕੋਈ ਫੜਿਆ ਨਹੀਂ?
ਹੂੰ ਨਹੀਂ, ਇੱਕ ਫੜੇ ਗਏ ਸੀਗੇ, ਉਹ ਲੱਗਾ ਕਿ ਕਿਤੇ ਇਹਨਾਂ ਨੇ ਫੜਾਏ ਗਏ, ਪਰ ਉਹ ਬੜੇ ਲੰਮੇ ਸਮੇਂ ਬਾਅਦ ਉਹ ਖਦਸ਼ੇ ਦੂਰ ਹੋਏ
ਪੁਲਿਸ ਨੇ ਕੋਈ ਫੜਿਆ ਨਹੀਂ ਬੰਦਾ? ਅੱਛਾ।
ਵੀ ਪੁਲਿਸ ਸਾਡਾ ਕੋਈ ਰੋਲ ਨਹੀਂ ਹੈਗਾ। ਕਹਿੰਦੇ ਇੱਕ ਵਾਰ ਉਹ ਇਸ਼ਤਿਹਾਰ ਦੇਣ ਆਏ ਹੈਗੇ ਨਾ ਅਖਬਾਰ, ਇਸ਼ਤਿਹਾਰ ਬਹੁਤ ਛਪਦੇ ਰਹੇ ਅਖਬਾਰਾਂ ਦੇ, ਭੋਗਾਂ ਦੇ ਜਾਂ ਨਾ,
ਹੂੰ ਭੋਗਾਂ ਦੇ ਇਸ਼ਤਿਹਾਰ ਛਪਦੇ ਰਹੇ, ਅਜੀਤ 'ਚ ਹੀ ਜ਼ਿਆਦਾ ਛਪਦੇ ਸੀ।
ਤੇ ਉਹ ਛਪਦੇ ਰਹੇ ਹੈਗੇ। ਤੇ ਉਹ ਕਹਿੰਦੇ ਜਦੋਂ ਪੈਸੇ ਕਹਿੰਦੇ ਨਾਲ ਹੀ ਪਿਸਤੌਲ ਡਿੱਗ ਪਿਆ ਹੈਗਾ ਵਿੱਚੋਂ, ਖਾੜਕੂ ਆ ਜਾਣੇ ਨਾ ਕਿਤੇ, ਕਹਿੰਦੇ ਇਹਦੀ ਲੋ ਕੋਈ ਲੋੜ ਨਹੀਂ ਹੈਗੀ, ਜਿੰਨੀ ਐਡ ਹੈਗੀ ਉਹ ਦੇ ਦਿਓ ਕਰਕੇ ਨਾ।
ਹੂੰ ਹੂੰ
ਬੱਲੀ ਭਾਜੀ ਵੀ ਟਾਰਗੇਟ ਤੇ ਰਹੇ ਹੈਗੇ ਨੇ।
ਅੱਛਾ, ਉਹ ਕਿਉਂ?
ਹੂੰ ਇੱਕ ਧਿਰ ਤੇ ਇਹਨਾਂ ਨੂੰ ਮਾਰਨੀ ਚਾਹੁੰਦੀ ਸੀ ਖਾੜਕੂ ਨੇ, ਇੱਕ ਨੇ ਬਚਾ ਲਿਆ ਹੈਗਾ ਸੀ ਕਰਕੇ ਹਾਂ ਟਾਰਗੇਟ।
ਹੂੰ ਓਕੇ।
ਪਰ ਭਾਜੀ ਵੀ ਪਰਵਾਹ ਨਹੀਂ, ਭਾਜੀ ਤੇ ਭਾਜੀ ਦਾ ਕਿੱਸਾ ਕਮਾਲ ਦਾ।
ਹੂੰ
ਤੇ ਭਾਜੀ ਵੀ ਉਹਦੇ ਪੀ ਐਸ ਯੂ ਦੇ ਪ੍ਰਿਥੀਪਾਲ ਸਿੰਘ ਹੋਣਾ ਤੋਂ ਨੰਬਰ ਟੂ ਸੀ ਹੋਸਟਲ ਵਿੱਚ।
ਉਹ ਪੀ ਐਸ ਯੂ ਦੇ ਬਾਰੇ ਸਰਗਰਮ ਲੀਡਰ ਰਹੇ ਨੇ।
ਹਾਂ, ਸਰਗਰਮ ਰਹੇ ਨੇ। ਕਹਿੰਦੇ ਕਿਸੇ ਨੂੰ ਪਤਾ ਨਹੀਂ ਸੀ ਕਿ ਬਲਜੀਤ ਬੱਲੀ ਕੌਣ ਹੈ, ਇਹ ਹੋਰ ਨਾਮ ਦੇ ਨਾਲ ਰਹਿੰਦੇ ਰਹੇ ਹੈਗੇ ਨੇ।
ਹੂੰ
ਤੇ ਉਦੋਂ ਗਿਆਨੀ ਜੈਲ ਸਿੰਘ ਨੇ ਸਮਝੌਤਾ ਕੀਤਾ ਸੀ, ਕਹਿੰਦੇ ਇੱਥੇ ਟੈਗੋਰ ਥੀਏਟਰ ਹੋਈ ਸੀ।
ਹਾਂ, ਉਹ ਉਹਨਾਂ ਨੇ ਦੱਸਿਆ ਸੀ।
ਹਾਂ, ਤੇ ਉਹ ਕਹਿੰਦੇ ਕਿ ਸਾਨੂੰ ਯੂਨੀਵਰਸਿਟੀ ਸਾਨੂੰ ਫੜ ਲਿਆ ਸੀ ਬਾਅਦ 'ਚ ਨਾ ਜੀ, ਨਾਕੇ ਲਾ ਤੇ ਅਸੀਂ ਉੱਥੋਂ ਚੱਲੇ ਹੈਗੇ ਲੁਧਿਆਣੇ ਤੋਂ, ਨਾਕੇ ਪਹਿਲਾਂ ਨਾਕਾ ਫਿਰ ਨਾਕਾ ਫਿਰ ਨਾਕਾ ਲਾ ਤੇ ਹੈਗੇ।
ਅੱਛਾ,
ਫਿਰ ਉੱਥੇ ਮੁੰਡਿਆਂ ਨੇ ਇੱਕ ਨਵਾਂ ਨਾ ਯੂਨੀਵਰਸਿਟੀ ਇੱਕ ਨਾ ਸ਼ੀਸ਼ਿਆਂ ਜਿਹਾ ਵਾਲਾ ਸੈਂਟਰ ਬਣਿਆ ਹੈਗਾ ਸੀ ਉਦੋਂ, ਸ਼ਾਇਦ ਉਸ ਯੂਨੀ ਵਾਈਸ ਚਾਂਸਲਰ ਮੇਰੇ ਖਿਆਲ ਜਿਹੜੇ ਮਹਿੰਦਰ ਸਿੰਘ ਰੰਧਾਵਾ ਸਾਹਿਬ ਰਹੇ ਹੈਗੇ ਨੇ ਹੈ ਨਾ, ਉਹਨਾਂ ਨੇ ਫਿਰ ਪਾਇਆ ਹੈਗਾ ਵੀ ਇਹ ਰੋਲ ਉਹਨਾਂ ਦਾ ਵੀ ਰਿਹਾ ਕਿ ਬੱਚਿਆਂ ਦਾ ਨੁਕਸਾਰ ਆ ਗਿਆ।
ਓਕੇ।
ਫਿਰ ਗਿਆਨੀ ਜੈਲ ਸਿੰਘ ਨਾਲ ਗੱਲ-ਗੁਲ ਕੀਤੀ ਹੈਗੀ, ਕੋਈ ਵਿਸ਼ਵਾਸ ਦੇ ਨਾਲ ਸਰੈਂਡਰ ਸਰੁੰਡਰ ਕਰਵਾਏ। ਕਈ ਸਾਲ ਭਾਈ ਕਹਿੰਦੇ ਕਿਸੇ ਨੂੰ ਪਤਾ ਨਹੀਂ ਹੈਗਾ ਕਿ ਬਲਜੀਤ ਬੱਲੀ, ਉਦੋਂ ਨਾਮ ਹੋਰ ਸੀ ਇਹਨਾਂ ਦਾ ਬਲਜੀਤ ਬੱਲੀ, ਤੇ ਬਾਅਦ ਚ ਤੇ ਇਹ ਫਿਰ ਆਪ ਭਾਜੀ ਹਾਂ ਬੜੇ ਸਾਲ ਰਹੇ ਨੇ ਹਨਾ ਬਰੋਬਰ।
ਹੂੰ ਉਹ ਰੁਪੋਸ਼ ਵੀ ਰਹੇ ਇਹ ਕਾਫੀ ਦੇ। ਅੱਛਾ, ਉਹ ਕਿਉਂ?
ਫਿਰ ਨਕਸਲਵਾਦ ਵਾਲ ਤੇ ਕਾਫੀ ਰਹੇ ਨੇ ਉਹ ਭਾਜੀ।
ਨਹੀਂ, ਅੱਤਵਾਦ ਵੇਲੇ ਵੀ।
ਕਹਿੰਦੇ ਕਿ ਇੱਕ ਮੈਨੂੰ ਕਾਫੀ ਥ੍ਰੈਟ ਆਉਂਦੀ ਰਹੀ ਤੇ ਮੈਂ ਫਿਰ ਸਾਡੇ ਰਿਸ਼ਤੇਦਾਰ ਸੀ ਇੱਧਰ ਬਾਹਰਲੇ ਸਾਈਡ ਹੈ ਨਾ, ਤੇ ਉੱਥੇ ਫਿਰ ਮੈਂ ਗਿਆ ਕਿ ਨਾ ਇੱਕ ਤੇ ਉਹ ਕਹਿੰਦੇ ਸੀ ਵਿਆਹ ਕਰਵਾ ਕੇ ਆਏ ਨਹੀਂ, ਕਦੀ ਮੌਕਾ ਨਹੀਂ ਲੱਗਾ ਪੱਤਰਕਾਰੀ ਕਰਦੇ ਕਰਦੇ।
ਹਾਂ। ਹੂੰ
ਫਿਰ ਉੱਥੇ ਘੱਟੋ ਘੱਟ ਵਾਹਵਾ ਲੰਮਾ ਸਮਾਂ ਰਹੇ ਹੈਗੇ ਨੇ।
ਅੱਛਾ।
ਹਾਂ, ਔਰ ਇੱਕ ਵਾਰ ਕਹਿੰਦੇ ਕਿ ਮੇਰੇ ਕੋਲ ਮੇਰੀ ਸਾਲੀ ਵੀ ਰਹਿੰਦੀ ਰਹੀ ਕਿ ਅੱਧੀ ਰਾਤ ਨਾ ਫੋਨ ਆਇਆ, ਮੈਨੂੰ ਸਵੇਰੇ ਪਤਾ ਲੱਗਾ।
ਹੂੰ
ਤੇ ਮੈਂ ਜਦੋਂ ਅਗਲੇ ਦਿਨ ਉੱਠਿਆ, ਘਰ ਡੁਪਲੈਕਸ ਹੋਏਗਾ, ਥੱਲੇ ਸਾਲੀ ਰਹਿੰਦੀ ਹੋਏਗੀ ਨਾ, ਉਹ ਕਹਿੰਦੇ ਸਾਡੇ ਕੋਲ ਰਹਿੰਦੇ ਆ ਤੇ ਅਸੀਂ ਉੱਪਰ। ਜਦੋਂ ਮੈਂ ਅੱਗੇ ਉੱਠਿਆ ਤੇ ਥੱਲੜੇ ਕਮਰੇ 'ਚ ਨਾ ਸਾਰ ਪੇਜ ਖਿਲਰੇ ਪਏ, ਜਿਹੜਾ ਵੀ ਕੋਈ ਕਾਗਜ਼ ਚੁੱਕਾ ਕੁਝ ਨਾ ਕੁਝ ਲਿਖਿਆ, ਤੇ ਸਾਲੀ ਮੇਰੇ ਟੇਬਲ 'ਤੇ ਐ ਸਿਰ ਰੱਖ ਕੇ ਸੁੱਤੀ ਪਈ ਹੈਗੀ। ਕਹਿੰਦੇ ਮੈਂ ਠਾਇਆ ਠੁਆ ਪਾਣੀ ਪੂਣੀ ਪਿਆਇਆ ਹੋਇਆ ਨਾ।
ਰਾਤ ਫੋਨ ਆਇਆ ਕਿਸੇ ਖਾੜਕੂ ਦਾ, ਵੀ ਉਹਨੇ ਫੋਨ ਚੱਕ ਕੇ ਫੋਨ ਥੱਲੇ ਹੋਊਗਾ ਵੀ ਅਸੀਂ ਫਲਾਨਾ ਸਿੰਘ ਖਾੜਕੂ ਬੋਲਦੇ ਤੇ ਪ੍ਰੈਸ ਨੋਟ ਲਿਖ।
ਹੂੰ ਹੂੰ
ਉਹ ਵਿਚਾਰੀ ਅੱਧੀ ਰਾਤ ਜੋ ਕਾਗਜ਼ ਆਵੇ ਉਹ 'ਤੇ ਲਿਖਦੀ ਰਹੀ ਹੈਗੀ ਕਰਕੇ ਨਾ। ਇਹ ਉਹ ਸਾਰੀ ਰਾਤ ਲਿਖੀ।
ਅੱਛਾ, ਉਹ ਸਾਰੀ ਰਾਤ ਲਿਖੀ ਗਈ।
ਜੋ ਹੁਣ ਕਿੰਨਾ ਵੱਡਾ ਉਹ ਕਿਹੜਾ ਵੀ ਛੋਟਾ ਲਗਾਉਂਦੇ ਸੀ ਨਾ ਪਹਿਲਾਂ ਤੇ ਵਾਹਿਗੁਰੂ ਖਾਲਸਾ ਜੇ ਉਹ ਬਣਾ ਜੇ ਜੋ ਵੀ ਲਿਖਦੇ, ਉਹਨਾਂ ਦੀ ਆਪਣੀ ਭਾਸ਼ਾ ਭੂਸ਼ਾ ਹੋਊਗੀ ਨਾ, ਉਹ ਸਾਰਾ ਭਾਜੀ ਕਹਿੰਦੇ ਲਿਖਦੇ, ਉਹ ਕੁੜੀ ਦੇ ਅੱਧੀ ਰਾਤ ਹੀ ਲਿਖਦੀ ਰਹੀ ਹੈਗੀ, ਉਹ ਲਿਖਾਉਂਦੇ ਰਹੇ ਟੈਲੀਫੋਨ 'ਤੇ ਕਰਕੇ ਨਾ।
ਹੂੰ ਹੂੰ
ਤੇ ਉਹ ਇੱਦਾਂ ਦੇ ਬਹੁਤ ਕਹਿੰਦੇ ਫਿਰ ਅਸੀਂ ਆਏ ਆ। ਫਿਰ ਉਹਨਾਂ ਦੇ ਜਿਹੜੇ ਸਹੁਰਾ ਪਰਿਵਾਰ ਨਾ, ਉਹ ਲੁਧਿਆਣਾ ਉੱਥੇ ਰਹਿੰਦੇ ਹਰਿਆਣੇ ਦੇ ਵਿੱਚ, ਉਹ ਅੱਤਵਾਦੀਆਂ ਨੇ ਉਹ ਵੀ ਇੱਕ ਕਾਮਰੇਡ, ਤਿੰਨ ਚਾਰ ਕਤਲ ਹੋਏ ਉਹਨਾਂ ਦੇ ਪਰਿਵਾਰ ਚੋਂ ਨਾ।
ਹੂੰ
ਬਲੀ ਭਾਈ ਨੇ ਕਾਫੀ ਤਸ਼ੱਦਦ 'ਚ ਚੱਲਿਆ ਹੈਗਾ ਨਾ ਬਹੁਤ ਜ਼ਿਆਦਾ। ਪਰ ਉਹਨਾਂ ਨੂੰ ਭਾਈ ਦੱਸਦੇ ਜਿੰਨੇ ਵੀ ਪੱਤਰਕਾਰਾਂ ਨਾਲ ਕੀਤੀ ਗੱਲ ਕਿ ਘਰਾਂ ਦਾ ਵੀ ਪਤਾ ਸੀ,
ਹੂੰ
ਬੱਚਿਆਂ ਦਾ ਵੀ ਪਤਾ ਸੀ, ਕਿਹੜੇ ਸਕੂਲ ਪੜ੍ਹਦੇ ਨੇ, ਕਿਹੜੇ ਕਿੱਥੇ ਪੜ੍ਹਦੇ ਨੇ, ਕਿੰਨੇ ਵਜੇ ਆਉਂਦੇ, ਕਿੰਨੇ ਵਜੇ ਜਾਂਦੇ ਹੈਗੇ। ਪ੍ਰੈਸ ਨੋਟ ਘਰਾਂ 'ਚ ਫੜਾ ਜਾਂਦੇ ਹੈਗੇ, ਦਫ਼ਤਰਾਂ 'ਚ ਫੜਾ ਜਾਂਦੇ ਹੈਗੇ।
ਅੱਛਾ, ਇੱਕ ਉਹ ਕਿਹੜਾ ਕਿੱਸਾ ਜਿਹੜਾ ਕਹਿੰਦੇ ਵੀ ਅਸੀਂ ਤਾਂ ਅੰਗਰੇਜ਼ਾਂ ਤੋਂ ਨਹੀਂ ਡਰੇ?
ਹਾਂ, ਪ੍ਰੈਸ ਉਹ ਆਪਣੇ ਪਿੱਛੇ ਜੇ ਡੈਥ ਹੋ ਗਈ ਤੁਹਾਡੇ ਇਲਾਕੇ ਦੇ ਜਗੀਰ ਸਿੰਘ ਜਗਤਾਰ ਸਾਹਿਬ,
ਅੱਛਾ,
ਉਹਨਾਂ ਦੇ ਵੀ ਕਿੱਸਾ ਹੈ।
ਉਹਨਾਂ ਚਲੋ ਬੰਦੇ ਵਧੀਆ ਸੀ ਉਹ, ਕੀ ਉਹਨਾਂ ਦਾ ਕੀ ਸੀ?
ਉਹਨਾਂ ਨੂੰ ਵੀ ਖਾੜਕੂਆਂ ਨੇ, ਅੱਛਾ ਮੈਂ ਕਰੰਟ 'ਚ ਪਿਆ ਨਾ, ਅੱਛਾ ਉਹਨਾਂ ਨਾਲ ਵੀ ਭਾਈ ਕਿਉਂਕਿ ਉਦੋਂ ਬਰਨਾਲੇ, ਕਿਉਂਕਿ ਉਹ ਅੰਗਰੇਜ਼ਾਂ ਵੇਲੇ ਤੇ ਉਹ ਸਰਗਰਮ ਹੋ ਗਏ ਸੀ ਹਨਾ, ਪਰ ਉਹ ਹੈ ਕਿ ਸਰਕਾਰ ਨੇ ਉਹਨਾਂ ਦੀ ਕਦੀ ਸਾਰ ਨਹੀਂ ਲਈ।
ਹੂੰ
ਮੈਨੂੰ ਬੜਾ ਦੁੱਖ ਰਿਹਾ ਹੈ ਨਾ ਕਿ ਕਿਉਂਕਿ ਉਹਨਾਂ ਕੋਲ ਨਾ ਵਿਚਾਰਿਆਂ ਕੋਲ ਘਰ ਨਾ ਕੋਈ ਪੈਸਾ, ਸਰਕਾਰਾਂ ਜਿੰਨੀਆਂ ਵੀ ਫੜਾਂ ਮਾਰਨ ਜੋਗੀਆਂ ਰਹਿ ਗਈਆਂ ਨਾ, ਕਿਸੇ ਨੇ ਕਿਸੇ ਮੰਤਰੀ ਨੇ ਕਿਸੇ ਉਹਨਾਂ ਦੇ ਨਹੀਂ ਪਰਵਾਹ ਨਾ, ਪਤਾ ਨਹੀਂ ਉਹ ਐਂਡ ਮੌਕੇ ਕਿਵੇਂ ਉਹਨਾਂ ਦਾ ਕੌਣ ਇਲਾਜ ਕਰਵਾਉਂਦਾ ਰਿਹਾ ਨਾ,
ਨਹੀਂ ਖੈਰ ਉਹ ਵਧੀਆ ਬੰਦੇ ਸੀਗੇ, ਉਹ ਐਵੇਂ ਤੁਰ ਗਏ ਵਿਚਾਰੇ।
ਐਵੇਂ ਤੁਰ ਗਿਆ ਨਾ। ਔਰ ਉਹਨਾਂ ਦੇ ਸੀ ਕਿ ਉਹਨਾਂ ਨੂੰ ਬੁਲਾ ਲਿਆ ਪੁਲਿਸ ਨੇ ਵੀ, ਖਾੜਕੂਆਂ ਨੇ ਵੀ ਬੁਲਾ ਲਿਆ ਹੈਗਾ ਵੀ ਖਬਰਾਂ ਪੂਰੀਆਂ ਛਾਪੀਆਂ ਜਾਇਆ ਕਰੋ ਇਹ ਕਰਕੇ। ਉਹ ਕਹਿੰਦੇ ਨਹੀਂ ਨਹੀਂ ਖਬਰਾਂ ਥੋੜ੍ਹੀ ਜੋ ਛੱਪਣੀਆਂ ਜਿਹੜੀਆਂ ਛੱਪਣ ਵਾਲੀਆਂ ਹੋਣਗੀਆਂ ਨਾ।
ਇਹ ਬੱਲੀ ਹੋਣ ਵਾਲਾ ਹੀ ਹੈ ਜਿਹੜਾ ਤੁਸੀਂ ਇਹਦਾ ਨਕਸਲਵਾਦ, ਖਾੜਕੂਵਾਦ ਤੇ ਪੁਲਿਸ ਦਾ ਸ਼ਿਕਾਰ।
ਹਾਂ
ਅੱਛਾ, ਇਹ ਤਾਂ ਆਪਾਂ ਜ਼ਿਕਰ ਕਰ ਹੀ ਲਿਆ।
ਜੀ ਜੀ ਜੀ।
ਇੱਕ ਇਹ ਟਾਡਾ ਐਕਟ ਤਾਂ ਛੇ ਮਹੀਨੇ ਸਜ਼ਾ ਇਹ ਪਟਵਾਰੀ ਹੋਣਾਂ ਨੂੰ ਕੱਟਣੀ ਪਈ,
ਨਹੀਂ, ਇਹ ਸੁਖਦੇਵ ਸਿੰਘ ਹੋਣੀ ਜਿਹੜੇ ਟ੍ਰਿਬਿਊਨ 'ਚ ਕੰਮ ਕਰਦੇ ਰਹੇ ਨੇ, ਉਹਨਾਂ ਦਾ ਇਹ ਸੀ ਕਿ ਖਬਰ ਸੀ ਉਦੋਂ ਟਾਡਾ ਲੱਗਦਾ ਰਿਹਾ ਹੈਗਾ ਕਰਕੇ ਇਹਨਾਂ ਨੂੰ ਖਬਰ ਦੇ ਵਿੱਚ, ਕਿਉਂਕਿ ਸਟੇਟ ਵੀ ਨਹੀਂ ਸੀ ਚਾਹੁੰਦੀ, ਸੈਂਟਰ ਵੀ ਨਹੀਂ ਚਾਹੁੰਦਾ ਹੈਗਾ ਸੀ, ਇਹਨਾਂ 'ਤੇ ਲੱਗਾ ਛੇ ਮਹੀਨੇ ਰਹੇ ਹੈਗੇ ਨੇ ਟਾਡਾ ਦੇ ਵਿੱਚ ਕੇਸ ਕੂਸ ਕਰਕੇ, ਬਣਦਾ ਨਹੀਂ ਹੈਗਾ ਸੀ ਇਹਨਾਂ ਦਾ ਟਾਡਾ ਨਾ।
ਉਹ ਕੀ ਸੀ ਮਸਲਾ? ਹੂੰ
ਪਰ ਇਹ ਭਾਈ ਬੜੇ ਦਲੇਰ ਪੱਤਰਕਾਰ ਕਹਿੰਦੇ ਕਿ I think Delhi ਜਾਂ ਬੰਬੇ ਤੋਂ ਪੇਪਰ ਛਪਦਾ ਲਿਆ ਬ੍ਰਿਟਿਸ਼ ਕਰਕੇ ਮੈਗਜ਼ੀਨ ਸੀ ਨਾ, ਤੇ ਧੜੱਲੇਦਾਰ ਪੱਤਰਕਾਰੀ ਕਰਦੇ ਰਹੇ।
ਹੂੰ ਹੂੰ
ਗਿਆਨੀ ਜੈਲ ਸਿੰਘ ਕਹਿੰਦੇ ਚੀਫ ਮਿਨਿਸਟਰ ਸੀ, ਤੇ ਉਹਨਾਂ ਨੇ ਕਿਹਾ ਵੀ ਤੂੰ ਆਪਣੇ ਐਡੀਟਰ ਨੂੰ ਬੁਲਾ। ਐਡੀਟਰ ਜਦੋਂ ਜਦੋਂ ਬੁਲਾਇਆ ਬੁਲੋਇਆ ਨਾ, ਉਦੋਂ ਬੁਲਾਉਂਦੇ ਸੀ ਅਕਸਰ ਮੁੱਖ ਮੰਤਰੀ ਐਡੀਟਰ ਬੁਲਾਉਂਦੇ, ਕਹਿੰਦੇ ਰੋਟੀ ਪਾਣੀ ਤੇ ਬੁਲਾਇਆ ਗਿਆ ਤੇ ਮੁੱਖ ਮੰਤਰੀ ਦੇ ਨਾਲ ਐਡੀਟਰ ਚੱਲ ਗਏ ਅੰਦਰ, ਮੈਨੂੰ ਬਾਹਰ ਰੋਕ ਲਿਆ ਗਿਆ ਨਾ।
ਹੂੰ
ਜਲੀਲ ਕਰਨ ਦਾ ਤਰੀਕਾ ਹੁੰਦਾ। ਕਹਿੰਦੇ ਉਦੋਂ ਤਾਂ ਮੈਂ ਬੈਠਾ ਰਿਹਾ, ਜਦੋਂ ਮੇਰੇ ਐਡੀਟਰ ਆਏ, ਮੇਰੇ ਕੋਲ, ਮੈਂ ਵੇਟਰ ਨੂੰ ਕਿਹਾ, ਉਹ ਜਿਹੜਾ ਹੁੰਦੇ ਘਰ ਮੁੱਖ ਮੰਤਰੀ ਦੇ ਘਰ, ਯਾਰ ਮੈਨੂੰ ਉਹ ਟਿਸ਼ੂ ਪੇਪਰ ਦੇਈਂ। ਕਹਿੰਦਾ ਮੈਂ ਟਿਸ਼ੂ ਪੇਪਰ ਤੇ ਲਿਖ ਕੇ ਰੈਜੀਗਨੇਸ਼ਨ ਦੇ ਦਿੱਤਾ ਹੈ ਵੀ ਸਾਡੀਆਂ ਖਬਰਾਂ ਕਰਕੇ ਤੈਨੂੰ ਬੁਲਾਇਆ ਮੁੱਖ ਮੰਤਰੀ ਨੇ, ਤੂੰ ਮਾਮੂਲੀ ਚਾਰ ਰੋਟੀ ਵਾਸਤੇ ਤੇ ਕਰਕੇ। ਇਦਾਂ ਦੇ ਅਣਖੀ ਦੇ ਪੱਤਰਕਾਰ ਸੀ।